ਪਹਿਲਾਂ ਪਿਆਰ ਤੇ ਫਿਰ ਵਿਆਹ ਦਾ ਧੋਖਾ, ਇਲਜ਼ਾਮ ਲਗਾਏ ਜਾ ਰਹੇ ਨੇ ਇੱਕ ਕੁੜੀ ਦੇ ਵੱਲੋਂ। ਹੱਥ ਦੇ ਵਿੱਚ ਲਾਲ ਚੂੜਾ ਪਾਇਆ ਹੋਇਆ ਹੈ, ਕਲੀਰੇ ਨੇ, ਸਜੀ ਹੋਈ ਹੈ ਦੁਲਹਨ ਦੇ ਵਾਂਗ, ਜਿਸ ਨੂੰ ਉਮੀਦ ਸੀ ਕਿ ਲਾੜਾ ਵਿਆਹ ਦੇ ਲਈ ਪਹੁੰਚੇਗਾ, ਪਰ ਵਿਆਹ ਦੀਆਂ ਖੁਸ਼ੀਆਂ ਧਰੀਆਂ ਹੀ ਰਹਿ ਗਈਆਂ, ਲਾੜਾ ਬਰਾਤ ਲੈ ਕੇ ਨਹੀਂ ਪਹੁੰਚਿਆ। ਹੈਰਾਨੀ ਦੀ ਗੱਲ ਤੇ ਇਹ ਹੈ ਕਿ ਇਹ ਕਈ ਸਾਲਾਂ ਤੋਂ ਰਿਲੇਸ਼ਨਸ਼ਿਪ ਦੇ ਵਿੱਚ ਸੀਗੇ, ਪੰਜ ਸੱਤ ਸਾਲ ਰਿਲੇਸ਼ਨ ਦੇ ਵਿੱਚ ਰਹੇ ਤੇ ਫਿਰ ਇਹਨਾਂ ਨੇ ਵਿਆਹ ਦੀ ਗੱਲ ਕੀਤੀ। ਲਾੜੇ ਦੇ ਵੱਲੋਂ ਪਹਿਲਾਂ ਕਿਹਾ ਗਿਆ ਕਿ ਹਾਂ ਵਿਆਹ ਕਰਾ ਲਿਆ ਜਾਵੇਗਾ, ਪਰ ਲਾੜੀ ਜਦੋਂ ਵਿਆਹ ਦੇ ਲਈ ਉਸ ਨੂੰ ਉਡੀਕਦੀ ਰਹੀ ਤਾਂ ਲਾੜਾ ਵਿਆਹ ਦੇ ਲਈ ਨਹੀਂ ਪਹੁੰਚਿਆ। ਫੋਨ ਕੀਤੇ ਕਈ ਵਾਰ ਪਰ ਫੋਨ ਵੀ ਨਹੀਂ ਚੱਕਿਆ ਤੇ ਜਦੋਂ ਘਰਦਿਆਂ ਨੂੰ ਫੋਨ ਕੀਤਾ ਤੇ ਘਰਦਿਆਂ ਨੇ ਸਾਫ਼ ਕਹਿ ਦਿੱਤਾ ਕਿ ਅਸੀਂ ਤਾਂ ਮੁੰਡੇ ਨੂੰ ਬੇਦਖਲ ਕੀਤਾ ਹੋਇਆ ਹੈ। ਜੋ ਕੁੜੀ ਦਾ ਪਰਿਵਾਰ ਹੈ, ਰੋ ਰੋ ਕੇ ਉਹਨਾਂ ਦਾ ਬੁਰਾ ਹਾਲ ਹੈ। ਉਹ ਸਾਰੇ ਵਿਆਹ ਦੀਆਂ ਤਿਆਰੀਆਂ ਦਿਖਾ ਰਹੇ ਨੇ, ਕਿਸ ਤਰੀਕੇ ਦੇ ਨਾਲ ਵਰੀ ਦਾ ਸਮਾਨ ਤਿਆਰ ਕੀਤਾ ਹੋਇਆ ਸੀ, ਕੁੜੀ ਨੇ ਆਪਣੇ ਕੱਪੜੇ ਤਿਆਰ ਕੀਤੇ ਹੋਏ ਸੀ। ਉਸ ਕੁੜੀ ਨੇ ਲਾਲ ਚੂੜਾ ਜਿਹੜਾ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਹੱਥਾਂ ਦੇ ਵਿੱਚ ਪਾਇਆ ਹੋਇਆ ਹੈ। ਵਿਆਹ ਦੇ ਸੁਪਨੇ ਸੀ ਪਰ ਉਹ ਸੁਪਨੇ ਵੀ ਟੁੱਟ ਗਏ। ਜੋ ਲਾੜਾ ਜਿਸ ਨਾਲ ਪਿਆਰ ਕੀਤਾ ਸੀ ਉਹ ਲਾੜਾ ਵਿਆਹ ਦੇ ਲਈ ਪਹੁੰਚਿਆ ਹੀ ਨਹੀਂ, ਫੋਨ ਬੰਦ ਕਰ ਦਿੱਤਾ। ਇਸ ਤਰੀਕੇ ਦੇ ਬਿਆਨ, ਇਸ ਤਰੀਕੇ ਦੇ ਇਲਜ਼ਾਮ ਇਸ ਕੁੜੀ ਦੇ ਵੱਲੋਂ ਲਗਾਏ ਜਾ ਰਹੇ ਨੇ। ਤਾਂ ਚਰਚ ਦੇ ਵਿੱਚ ਦੋਵੇਂ ਮੁੰਡੇ ਕੁੜੀ ਦਾ ਪਿਆਰ ਪੈਂਦਾ ਹੈ। ਇਸ ਦਰਮਿਆਨ ਪਾਸਟਰ ਨੂੰ ਪਤਾ ਲੱਗਦਾ ਹੈ ਤੇ ਉਸ ਦੇ ਵੱਲੋਂ ਕਿਹਾ ਜਾਂਦਾ ਕਿ ਦੋਵੇਂ ਆਪਣੇ ਪਰਿਵਾਰਾਂ ਨੂੰ ਬੁਲਾਓ। ਇਸ ਦਰਮਿਆਨ ਵਿਆਹ ਦੀ ਗੱਲ ਹੁੰਦੀ ਹੈ, ਪਹਿਲਾਂ ਵਿਰੋਧ ਹੁੰਦਾ ਹੈ, ਬਾਅਦ ਦੇ ਵਿੱਚ ਘਰ ਦੇ ਬੱਚਿਆਂ ਦੀ ਖੁਸ਼ੀ ਦੇ ਲਈ ਵਿਆਹ ਦੇ ਲਈ ਹਾਮੀ ਵੀ ਭਰ ਦਿੰਦੇ ਨੇ। ਤੀਹ ਤਰੀਕ ਵਿਆਹ ਦੀ ਤੈਅ ਹੁੰਦੀ ਹੈ ਕਿ ਤੀਹ ਤਰੀਕ ਨੂੰ ਵਿਆਹ ਕੀਤਾ ਜਾਵੇਗਾ। ਕੁੜੀ ਵਾਲੇ ਉੱਥੇ ਪਹੁੰਚ ਜਾਂਦੇ ਨੇ, ਪਰ ਜੋ ਮੁੰਡੇ ਦਾ ਪਰਿਵਾਰ ਹੁੰਦਾ ਹੈ ਉਹ ਵਿਆਹ ਦੇ ਲਈ ਪਹੁੰਚਦਾ ਹੀ ਨਹੀਂ ਹੈ। ਫੋਨ ਵਾਰ-ਵਾਰ ਕੁੜੀ ਦੇ ਵੱਲੋਂ ਕੀਤੇ ਜਾਂਦੇ ਨੇ, ਕੁੜੀ ਦੇ ਪਰਿਵਾਰ ਦੇ ਵੱਲੋਂ ਕੀਤੇ ਜਾਂਦੇ ਨੇ। ਉਸ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੈ ਜੋ ਕਹਿ ਰਹੀ ਕਿ ਹੁਣ ਮੈਂ ਆਪਣੀ ਧੀ ਦਾ ਕਰਾਂ ਕੀ, ਨਾ ਤਾਂ ਹੁਣ ਉਹ ਵਿਆਹ ਜੋਗੀ ਰਹੀ, ਨਾ ਹੁਣ ਕਿਸੇ ਹੋਰ ਜੋਗੀ ਰਹੀ। ਜਿਸ ਤਰੀਕੇ ਦਾ ਪਰਿਵਾਰ ਦਾ ਕਹਿਣਾ ਹੈ, ਰੋ ਰੋ ਕੇ ਉਹਨਾਂ ਦਾ ਬੁਰਾ ਹਾਲ ਹੈ। ਤੁਸੀਂ ਸਾਫ਼ ਤੌਰ ਤੇ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਅੰਮ੍ਰਿਤਸਰ ਤੋਂ ਇਹ ਪੂਰਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕੁੜੀ ਦਾ ਕਹਿਣਾ ਹੈ ਕਿ ਮੁੰਡਾ ਪਹਿਲਾਂ ਉਸ ਨੂੰ ਕਹਿੰਦਾ ਸੀ ਕਿ ਉਸ ਦੇ ਨਾਲ ਪਿਆਰ ਕਰਦਾ ਹੈ, ਕਈ ਵਾਰ ਉਸ ਦਾ ਪਿੱਛਾ ਕੀਤਾ, ਉਸ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ, ਬਾਅਦ ਦੇ ਵਿੱਚ ਕੁੜੀ ਨੇ ਹਾਂ ਵੀ ਕਰ ਦਿੱਤੀ ਤੇ ਇਸੇ ਤਰੀਕੇ ਦੇ ਨਾਲ ਕਈ ਸਾਲ ਉਹਨਾਂ ਦਾ ਰਿਲੇਸ਼ਨਸ਼ਿਪ ਰਿਹਾ ਤੇ ਬਾਅਦ ਦੇ ਵਿੱਚ ਜਦੋਂ ਰਿਲੇਸ਼ਨਸ਼ਿਪ ਨੂੰ ਵਿਆਹ ਤੱਕ ਪਹੁੰਚਾਉਣ ਦੀ ਗੱਲ ਆਈ ਤੇ ਮੁੰਡਾ ਆਨਾਕਾਨੀ ਕਰਨ ਲੱਗ ਪਿਆ ਤੇ ਇਸੇ ਦਰਮਿਆਨ ਜਦੋਂ ਦਬਾਅ ਪਾਇਆ ਗਿਆ ਵਿਆਹ ਦਾ ਤੇ ਮੁੰਡੇ ਦੇ ਵੱਲੋਂ ਪਹਿਲਾਂ ਹਾਮੀ ਭਰ ਦਿੱਤੀ ਜਾਂਦੀ ਆ ਕਿ ਹਾਂ ਮੈਂ ਵਿਆਹ ਕਰਾਉਂਗਾ। ਵਿਆਹ ਦੀ ਡੇਟ ਵੀ ਪਰਿਵਾਰ ਦੇ ਵੱਲੋਂ ਫਿਕਸ ਕੀਤੀ ਜਾਂਦੀ ਆ, ਪਰ ਇਸੇ ਦਰਮਿਆਨ ਲਾਲ ਚੂੜਾ ਪਾ ਕੇ ਉਹ ਕੁੜੀ ਆਪਣੇ ਲਾੜੇ ਦਾ ਇੰਤਜ਼ਾਰ ਕਰ ਰਹੀ ਸੀ ਕਿ ਹੁਣ ਉਸ ਨੂੰ ਵਿਆਹੁਣ ਦੇ ਲਈ ਉੱਥੇ ਪਹੁੰਚੇਗਾ, ਪਰ ਇਹ ਲਾੜਾ ਵਿਆਹੁਣ ਦੇ ਲਈ ਕੁੜੀ ਨੂੰ ਪਹੁੰਚਦਾ ਹੀ ਨਹੀਂ ਆ, ਉਲਟਾ ਫੋਨ ਵੀ ਬੰਦ ਕਰ ਲੈਂਦਾ ਹੈ। ਇਸ ਤਰੀਕੇ ਦੇ ਇਹ ਬਿਆਨ ਜਿਹੜੇ ਨੇ ਕੁੜੀ ਦੇ ਵੱਲੋਂ ਦਿੱਤੇ ਗਏ ਨੇ। ਜੋ ਮਾਂ ਹੈ ਉਸ ਦਾ ਵੀ ਰੋ ਰੋ ਕੇ ਬੁਰਾ ਹਾਲ ਹੈ। ਅੰਮ੍ਰਿਤਸਰ ਤੋਂ ਇਹ ਪੂਰਾ ਮਾਮਲਾ ਸਾਹਮਣੇ ਆਇਆ। ਤਾਂ ਪਹਿਲਾਂ ਤੁਹਾਨੂੰ ਉਸ ਪੀੜਿਤ ਕੁੜੀ ਦਾ ਬਿਆਨ ਵੀ ਸੁਣਾ ਦਿੰਦੇ ਆ ਜਿਸ ਦੇ ਵੱਲੋਂ ਇਹ ਸਾਰੇ ਬਿਆਨ ਦਿੱਤੇ ਗਏ ਨੇ ਕਿ ਕਿਸ ਤਰੀਕੇ ਦੇ ਨਾਲ ਪਹਿਲਾਂ ਮੁੰਡਾ ਉਸ ਨੂੰ ਕਹਿੰਦਾ ਸੀ ਕਿ ਮੈਂ ਤੈਨੂੰ ਬਹੁਤ ਪਿਆਰ ਕਰਦਾ, ਮੈਂ ਤੇਰੇ ਨਾਲ ਵਿਆਹ ਕਰਾਉਣਾ। ਇਸ ਤਰੀਕੇ ਦੇ ਲਾਰਿਆਂ ਦੇ ਵਿੱਚ ਪਹਿਲਾਂ ਇਹ ਕੁੜੀ ਆ ਜਾਂਦੀ ਆ, ਪਰ ਬਾਅਦ ਦੇ ਵਿੱਚ ਇਹ ਸਾਰੇ ਲਾਰੇ ਨਿਕਲਦੇ ਨੇ, ਕਿਉਂਕਿ ਇਸ ਨੂੰ ਹਕੀਕਤ ਦੇ ਵਿੱਚ ਮੁੰਡੇ ਦੇ ਵੱਲੋਂ ਅਪਣਾਇਆ ਜਾਂਦਾ ਨਹੀਂ। ਜਦੋਂ ਵਿਆਹ ਫਿਕਸ ਹੁੰਦਾ ਹੈ ਤਾਂ ਮੁੰਡਾ ਬਰਾਤ ਲੈ ਕੇ ਪਹੁੰਚਦਾ ਹੀ ਨਹੀਂ ਹੈ।
ਉਹ ਚਰਚ ਜਾਂਦੇ ਸੀ, ਮੈਂ ਵੀ ਚਰਚ ਜਾਂਦੀ ਸੀ। ਪਹਿਲਾਂ ਉਹ ਇੱਥੇ ਕੰਮ ਸਿੱਖਦੇ ਸੀ ਚੂੜੇ ਦਾ, ਅਤੇ ਇੱਦਾਂ ਹੀ ਆਉਂਦੇ ਸੀ ਅਤੇ ਮੈਂ ਵੀ ਜਾਂਦੀ ਹੁੰਦੀ ਸੀ। ਅਤੇ ਜਦੋਂ ਵੀ ਉਹਨੇ ਜਦੋਂ ਉਹਨੇ ਮੈਨੂੰ ਵੇਖਿਆ ਤਾਂ ਉਹ ਕਹਿੰਦਾ, ਸਹੀ ਮੈਂ ਤੈਨੂੰ ਮੈਂ ਤੈਨੂੰ ਬਹੁਤ ਪਿਆਰ ਕਰਦਾ। ਅਤੇ ਮੈਂ ਕਿਹਾ, ਮੈਂ ਤੈਨੂੰ ਪਿਆਰ ਨਹੀਂ ਕਰਦੀ। ਅਤੇ ਇੱਦਾਂ ਮੇਰੇ ਪਿੱਛੇ ਆਉਣਾ, ਮੈਂ ਸਕੂਲ ਜਾਣਾ ਮੇਰੇ ਪਿੱਛੇ ਆਉਣਾ, ਮੈਂ ਪੇਪਰ ਦੇਣ ਜਾਣਾ ਮੇਰੇ ਪਿੱਛੇ ਆ ਜਾਣਾ। ਅਤੇ ਮੈਨੂੰ ਗੁੱਸਾ ਚੜ੍ਹਨਾ। ਮੈਂ ਆਪਣੀ ਮੰਮੀ ਨੂੰ ਵੀ ਦੱਸਣ ਦੀ ਬੜੀ ਕੋਸ਼ਿਸ਼ ਕੀਤੀ, ਇਹਨੇ ਮੈਨੂੰ ਦੱਸਣ ਨਹੀਂ ਦੇਣਾ। ਇਹਨੇ ਕਹਿਣਾ, ਮੈਂ ਤੇਰੇ ਨਾਲ ਵਿਆਹ ਕਰਾਉਣਾ ਵਾ, ਤੂੰ ਮੇਰੇ ਨਾਲ ਮੇਰੇ ਨਾਲ ਗੱਲਬਾਤ ਕਰ ਇੱਦਾਂ। ਮੈਂ ਕਿਹਾ, ਨਹੀਂ, ਮੈਂ ਨਹੀਂ ਤੇਰੇ ਨਾਲ ਗੱਲਬਾਤ ਕਰਨੀ, ਤੂੰ ਮੈਂ ਮੈਂ ਮੈਨੂੰ ਤੇਰੇ 'ਤੇ ਯਕੀਨ ਨਹੀਂ ਆ। ਇਹਨੇ ਤਾਂ ਵੀ ਮੈਨੂੰ ਆਪਣੇ ਪਿਆਰ 'ਚ ਫਸਾ ਕੇ ਆਪਣੇ ਆਪਣੇ ਨਾਲ ਵਿਆਹ ਕਰਾਉਣ ਦਾ ਮੈਨੂੰ ਝੂਠੇ ਲਾਰੇ ਲਾਏ, ਝੂਠੇ ਵਾਅਦੇ ਵੀ ਕੀਤੇ ਮੇਰੇ ਨਾਲ ਕਿ ਮੈਂ ਤੇਰੇ ਨਾਲ ਵਿਆਹ ਕਰਾਉਣਾ, ਕਿ ਮੈਂ ਪੰਜਾਂ ਸਾਲਾਂ ਬਾਅਦ ਪੱਕਾ ਤੇਰੇ ਨਾਲ ਵਿਆਹ ਵਿਆਹ ਕਰਾਉਣਾ ਵਾ। ਅਤੇ ਅੱਜ ਉਹ ਵਿਆਹ ਦੀ ਤਰੀਕ ਰੱਖ ਕੇ ਵਿਆਹ ਤੋਂ ਵੀ ਮੁੱਕਰ ਗਿਆ। ਅਤੇ ਚਰਚ 'ਚ ਜਾਂਦੇ ਜਾਂਦੇ ਫਿਰ ਉਹ ਹੌਲੀ ਹੌਲੀ ਸਾਡੇ ਘਰੇ ਆਉਣ ਡੈ ਪਏ, ਅਸੀਂ ਵੀ ਜਾਣ ਡੈ ਪਏ ਅਤੇ ਮੇਲ ਮਿਲਾਪ ਹੋ ਗਿਆ। ਅਤੇ ਇੱਦਾਂ ਉਹ ਬਾਅਦ ਵਿੱਚ ਮੈਂ ਪਾਸਟਰ ਜੀ ਨੂੰ ਭੇਜਿਆ ਕਿ ਮੈਂ ਕਿਹਾ, ਮੈਂ ਇਸ ਮੁੰਡੇ ਨਾਲ ਵਿਆਹ ਕਰਾਉਣਾ ਚਾਹੁੰਦੀ ਹਾਂ। ਅਤੇ ਉਹ ਉਹਨਾਂ ਦੇ ਘਰੇ ਗਏ, ਉਹਨਾਂ ਦੇ ਮਾਂ ਬਾਪ ਮੰਨ ਵੀ ਗਏ, ਉਹਨਾਂ ਦੇ ਬ੍ਰਦਰ ਸਿਸਟਰ ਹੀ ਨਹੀਂ ਮੰਨੇ। ਉਹ ਕਹਿੰਦੇ, ਨਾ, ਅਸੀਂ ਇਸ ਕੁੜੀ ਨਾਲ ਵਿਆਹ ਕਰਾਉਣਾ ਹੀ ਨਹੀਂ। ਪਤਾ ਨਹੀਂ ਉਹਨਾਂ ਨੂੰ ਕੀ ਪ੍ਰੋਬਲਮ, ਕੀ ਨਹੀਂ ਪ੍ਰੋਬਲਮ। ਗੁੱਸੇ 'ਚ ਆ ਕੇ ਮੈਂ ਮੈਂ ਪਹਿਲਾਂ ਮਾਰੀ ਚੱਲੀ ਸੀ, ਮੈਂ ਮਰਨ ਤੋਂ ਬਚੀ। ਮੈਂ ਫਿਰ ਬਾਅਦ ਵਿੱਚ ਕਮਿਸ਼ਨਰ ਸਾਹਿਬ ਦੇ ਪੇਸ਼ ਹੋ ਗਈ ਅਤੇ ਮੈਂ ਉੱਥੇ ਦਰਖਾਸਤ ਦੇ ਦਿੱਤੀ। ਉੱਥੇ ਦਰਖਾਸਤ ਦੇ ਦਿੱਤੀ। ਪਹਿਲਾਂ ਤਿੰਨ ਚਾਰ ਮਹੀਨੇ ਉੱਥੇ ਪੇਸ਼ ਹੀ ਨਹੀਂ ਹੋਇਆ। ਘਰ ਦੇ ਵੀ ਕਹਿੰਦੇ ਅਸੀਂ ਬੇਦਖਲ ਕੀਤਾ। ਉੱਥੇ ਪੇਸ਼ ਨਹੀਂ ਜਦੋਂ ਹੋਇਆ, ਜਿਸ ਦਿਨ ਪੇਸ਼ ਹੋਇਆ ਉੱਥੇ ਆ ਕੇ ਕਹਿੰਦਾ, ਮੈਂ ਵਿਆਹ ਕਰਾਉਣਾ ਚਾਹੁੰਦਾ। ਹਾਂਜੀ, ਵਿਆਹ ਦੀ ਤਰੀਕ ਵੀ ਰੱਖ ਲਈ, ਸਭ ਕੁਛ ਹੋ ਗਿਆ। ਅਤੇ ਬਾਅਦ ਵਿੱਚ ਤਿੰਨ ਮਹੀਨਿਆਂ ਬਾਅਦ ਵਿਆਹ ਹੀ ਮੇਰਾ ਵਿਆਹ ਮਾਰਚ ਦੀ ਤੀਹ ਤਰੀਕ ਨੂੰ ਹੀ, ਅਤੇ ਤੀਹ ਤਰੀਕ ਨੂੰ ਤਿੰਨ ਮਹੀਨੇ ਇਹਨੇ ਮੈਨੂੰ ਇੱਕ ਫੋਨ ਨਹੀਂ ਕੀਤਾ। ਵਿਆਹ ਦੀ ਤਰੀਕ ਵੀ ਰੱਖ ਕੇ ਇੱਕ ਵੀ ਫੋਨ ਨਹੀਂ ਕੀਤਾ, ਕਿੱਦਾਂ ਜਾਂ ਕਿੱਥੇ ਆ ਜਾਂ ਕਿੱਦਾਂ ਨਹੀਂ, ਵਿਆਹ ਦੀ ਤਿਆਰੀ ਹੋ ਗਈ ਜਾਂ ਨਹੀਂ ਹੋਈ, ਕਿੱਦਾਂ, ਕੁਛ ਵੀ ਨਹੀਂ ਕੀਤਾ। ਉਨੱਤੀ ਤਰੀਕ ਨੂੰ ਮੇਰਾ ਵਿਆਹ, ਉਨੱਤੀ ਤਰੀਕ ਨੂੰ, ਤੀਹ ਤਰੀਕ ਨੂੰ ਮੇਰਾ ਵਿਆਹ, ਉਨੱਤੀ ਤਰੀਕ ਨੂੰ ਮੈਨੂੰ ਫੋਨ ਕਰਨ ਦੇ ਆ, ਕੱਲ੍ਹ ਵਿਆਹ ਵਾ ਅਤੇ ਕਿੱਥੇ ਹੋਣਾ ਕਿੱਥੇ ਨਹੀਂ। ਅਤੇ ਮੈਂ ਕਿਹਾ, ਵਿਆਹ ਦੀ ਤਰੀਕ ਤੁਸੀਂ ਰੱਖੀ ਹੈ, ਦਿਨ ਵੀ ਤੁਸੀਂ ਦੱਸ ਦਿਓ ਕਿੱਥੇ ਹੋਣਾ ਕਿੱਥੇ ਨਹੀਂ। ਅਤੇ ਮੈਂ ਜਦ ਮੈਨੂੰ ਪੁੱਛਿਆ ਤਾਂ ਮੈਂ ਕਿਹਾ, ਵੂਮੈਨ ਸੈੱਲ 'ਚ ਹੀ ਆ ਜਾਓ, ਉੱਥੇ ਮਿਲਾਂਗੇ। ਅਤੇ ਉੱਥੇ ਅਸੀਂ ਪਹੁੰਚੇ ਸਾਰਾ ਟੱਬਰ। ਮੈਂ ਸਾਰਾ ਕੁਝ ਹੀ ਲੈ ਕੇ ਗਈ, ਮੈਂ ਆਪਣਾ ਸਮਾਨ ਵੀ ਲੈ ਕੇ ਗਈ, ਮੈਂ ਪੈਕਿੰਗ ਸਾਰੀ ਆਪਣੀ ਕਰਕੇ ਲੈ ਕੇ ਗਈ। ਉਹ ਉੱਥੇ ਆਇਆ ਹੀ ਨਹੀਂ।
ਕੋਈ ਪਰਿਵਾਰ ਨਹੀਂ ਆਇਆ ਉਹਨਾਂ ਦਾ?
ਉਹਨਾਂ ਦਾ ਕੋਈ ਪਰਿਵਾਰ ਮੁੰਡਾ ਹੀ ਨਹੀਂ ਆਇਆ।
ਤਾਂ ਤੁਸੀਂ ਸੁਣਿਆ, ਇਹ ਬਿਆਨ ਉਸ ਕੁੜੀ ਦਾ ਸੀ, ਉਸ ਲਾੜੀ ਦਾ ਸੀ ਜਿਸ ਨੇ ਵਿਆਹ ਦੇ ਸੁਪਨੇ ਦੇਖੇ ਸੀ। ਕਹਿ ਰਹੀ ਸੀ ਕਿ ਉਸ ਦਾ ਲਾੜਾ ਉਸ ਨੂੰ ਵਿਆਹੁਣ ਦੇ ਲਈ ਆਏਗਾ, ਪਰ ਅਜਿਹਾ ਹੋਇਆ ਹੀ ਨਹੀਂ। ਅੰਮ੍ਰਿਤਸਰ ਦੇ ਸੁਲਤਾਨਵਿੰਡ ਥਾਣੇ ਦੇ ਸੁਲਤਾਨਵਿੰਡ ਪੱਤੀ ਇਲਾਕੇ ਤੋਂ ਇਹ ਪੂਰਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕੁੜੀ ਦੇ ਵੱਲੋਂ ਵੱਡੇ ਇਲਜ਼ਾਮ ਮੁੰਡੇ ਤੇ ਲਗਾਏ ਗਏ ਨੇ ਕਿ ਪਹਿਲਾਂ ਉਸ ਨੂੰ ਪਿਆਰ ਦੇ ਲਈ ਉਸ ਦਾ ਪਿੱਛਾ ਕੀਤਾ ਗਿਆ, ਉਸ ਨੂੰ ਪਿਆਰ ਦੇ ਵਿੱਚ ਪਾਇਆ ਗਿਆ ਤੇ ਬਾਅਦ ਦੇ ਵਿੱਚ ਉਸ ਨੂੰ ਸੁੱਟ ਦਿੱਤਾ ਗਿਆ ਇੱਕ ਤਰੀਕੇ ਦੇ ਨਾਲ। ਉਸ ਨਾਲ ਸਾਰਾ ਰਿਲੇਸ਼ਨਸ਼ਿਪ, ਸਾਰੇ ਰਿਸ਼ਤੇ ਇਸ ਮੁੰਡੇ ਦੇ ਵੱਲੋਂ ਖਤਮ ਕਰ ਦਿੱਤੇ ਗਏ। ਇਸ ਮਾਂ ਦਾ ਵੀ ਬਿਆਨ ਸਾਹਮਣੇ ਆਇਆ, ਜਿਸ ਦੇ ਵੱਲੋਂ ਕਿਹਾ ਗਿਆ ਕਿ ਮੈਂ ਆਪਣੀ ਧੀ ਦਾ ਹੁਣ ਕੀ ਕਰਾਂ, ਮੈਂ ਕਰਜ਼ਾ ਚੁੱਕ ਕੇ ਵਿਆਹ ਦਾ ਸਾਰਾ ਸਮਾਨ ਤਿਆਰ ਕੀਤਾ ਸੀ, ਵਿਆਹ ਦੀਆਂ ਤਿਆਰੀਆਂ ਕੀਤੀਆਂ ਸੀ, ਕਿਉਂਕਿ ਸਾਡੇ ਹਾਲਾਤ ਨਹੀਂ ਸੀ ਕਿ ਅਸੀਂ ਗੱਜ ਵੱਜ ਕੇ ਵਿਆਹ ਕਰੀਏ, ਪਰ ਫਿਰ ਵੀ ਜਿੰਨਾ ਮੈਂ ਆਪਣੀ ਧੀ ਦਾ ਕਰ ਸਕਦੀ ਸੀ ਮੈਂ ਓਨਾ ਕਰਨ ਦੀ ਕੋਸ਼ਿਸ਼ ਕੀਤੀ, ਕਰਜ਼ਾ ਲਿਆ, ਵਿਆਹ ਦਾ ਸਮਾਨ ਬਣਾਇਆ, ਕੱਪੜੇ ਲੀੜੇ ਲਏ, ਪਰ ਹੁਣ ਮੈਂ ਕੀ ਕਰਾਂ, ਮੇਰੀ ਧੀ ਦਾ ਹੁਣ ਕੀ ਹੋਏਗਾ। ਪੁਲਿਸ ਨੂੰ ਵੀ ਇਸ ਸੰਬੰਧੀ ਸ਼ਿਕਾਇਤ ਦਿੱਤੀ ਗਈ, ਪੁਲਿਸ ਤੱਕ ਵੀ ਮਾਮਲਾ ਪਹੁੰਚਿਆ, ਕਿਉਂਕਿ ਜਦੋਂ ਵਿਆਹ ਦੇ ਲਈ ਲਾੜਾ ਨਹੀਂ ਪਹੁੰਚਿਆ ਤਾਂ ਕੁੜੀ ਦੇ ਪਰਿਵਾਰ ਦੇ ਵੱਲੋਂ ਇਸ ਸੰਬੰਧੀ ਪੁਲਿਸ ਤੱਕ ਪਹੁੰਚ ਕੀਤੀ ਗਈ, ਤਾਂ ਪੁਲਿਸ ਦੇ ਵੱਲੋਂ ਵੀ ਕਹਿ ਦਿੱਤਾ ਗਿਆ ਕਿ ਹੁਣ ਇਸ ਪੂਰੇ ਮਾਮਲੇ ਦੇ ਵਿੱਚ ਬਣਦੀ ਕਾਰਵਾਈ ਜ਼ਰੂਰ ਕੀਤੀ ਜਾਵੇਗੀ। ਤਾਂ ਦੁਲਹਨ ਦੇ ਲਿਬਾਸ ਦੇ ਵਿੱਚ ਸੱਜ ਧੱਜ ਕੇ ਇਹ ਕੁੜੀ ਬੈਠੀ ਹੋਈ ਆ, ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਉਸ ਮੁੰਡੇ ਦੀ ਤਸਵੀਰ ਵੀ ਦਿਖਾ ਰਹੀ ਹੈ। ਹਾਲਾਂਕਿ ਅਸੀਂ ਬਲਰ ਜ਼ਰੂਰ ਕੀਤਾ ਹੋਇਆ ਕਿਉਂਕਿ ਕਿਸੇ ਦੀ ਆਇਡੈਂਟੀਟੀ ਅਸੀਂ ਇਸ ਤਰੀਕੇ ਨਾਲ ਰਿਵੀਲ ਨਹੀਂ ਕਰ ਸਕਦੇ ਜਦੋਂ ਤੱਕ ਉਹਨਾਂ ਤੇ ਜੋ ਬਿਆਨ ਇਸ ਕੁੜੀ ਦੇ ਵੱਲੋਂ ਜੋ ਇਲਜ਼ਾਮ ਲਗਾਏ ਗਏ ਨੇ ਉਹ ਸੱਚ ਸਾਬਿਤ ਨਹੀਂ ਹੁੰਦੇ। ਪਰ ਕਿਸ ਤਰੀਕੇ ਦੇ ਨਾਲ ਇਸ ਪਰਿਵਾਰ ਤੇ ਬੀਤੀ ਹੋਏਗੀ, ਵਾਰ-ਵਾਰ ਮਾਂ ਇਹੀ ਕਹਿ ਰਹੀ ਹੈ ਕਿ ਹੁਣ ਸਾਡੀ ਮੁਹੱਲੇ ਦੇ ਵਿੱਚ ਬੇਇੱਜ਼ਤੀ ਹੋ ਗਈ, ਹੁਣ ਅਸੀਂ ਕੀ ਕਰਾਂਗੇ। ਵਿਆਹ ਦੀਆਂ ਖੁਸ਼ੀਆਂ ਸੀ, ਪਰ ਵਿਆਹ ਦੀਆਂ ਖੁਸ਼ੀਆਂ ਧਰੀਆਂ ਹੀ ਰਹਿ ਗਈਆਂ। ਇਹ ਤਸਵੀਰਾਂ ਇਸ ਕੁੜੀ ਦੇ ਵੱਲੋਂ ਦਿਖਾਈਆਂ ਜਾ ਰਹੀਆਂ ਨੇ। ਲਾਲ ਰੰਗ ਦਾ ਚੂੜਾ ਪਾਇਆ ਹੋਇਆ ਹੈ, ਕਲੀਰੇ ਪਾਏ ਹੋਏ ਨੇ। ਇੱਕ ਤਸਵੀਰ ਉਹ ਵੀ ਹੈ ਜਿਸ ਦੇ ਵਿੱਚ ਇਹ ਕੁੜੀ ਹੱਥੀਂ ਆਪਣੇ ਚੂੜੇ ਨੂੰ ਲਾਂਦੀ ਹੋਈ ਨਜ਼ਰ ਆ ਰਹੀ ਹੈ। ਪਹਿਲਾਂ ਵਿਆਹ ਦੀਆਂ ਖੁਸ਼ੀਆਂ ਦੇ ਵਿੱਚ ਚੂੜਾ ਪਾਇਆ ਗਿਆ ਤੇ ਬਾਅਦ ਦੇ ਵਿੱਚ ਜਦੋਂ ਮੁੰਡਾ ਵਿਆਹ ਤੋਂ ਮੁਕਰ ਗਿਆ ਤੇ ਇਸ ਕੁੜੀ ਦੇ ਵੱਲੋਂ ਆਪਣੇ ਚੂੜੇ ਨੂੰ ਉਤਾਰਿਆ ਗਿਆ, ਇਸ ਚੂੜੇ ਨੂੰ ਲਾਹਿਆ ਗਿਆ ਜੋ ਸੁਪਨਿਆਂ ਵਾਲਾ ਚੂੜਾ ਸੀ ਕਿ ਹੁਣ ਵਿਆਹ ਤੋਂ ਬਾਅਦ ਜ਼ਿੰਦਗੀ ਸੌਖੀ ਹੋਏਗੀ। ਪਰ ਇਸ ਕੁੜੀ ਦੇ ਵੱਲੋਂ ਸਾਫ਼ ਤੌਰ ਤੇ ਕਹਿ ਦਿੱਤਾ ਗਿਆ ਕਿ ਮੁੰਡਾ ਮੁੱਕਰ ਗਿਆ, ਮੁੰਡੇ ਦੇ ਮਾਪੇ ਸ਼ਾਇਦ ਨਹੀਂ ਮੰਨੇ। ਇਹ ਵਜ੍ਹਾ ਇਸ ਕੁੜੀ ਦੇ ਵੱਲੋਂ ਦੱਸੀ ਗਈ ਹੈ ਕਿ ਕਿਸੇ ਤਰੀਕੇ ਦੇ ਨਾਲ ਕੋਈ ਵਿਆਹੁਣ ਦੇ ਲਈ ਉੱਥੇ ਨਹੀਂ ਪਹੁੰਚਿਆ। ਤੇ ਹੁਣ ਇਸ ਕੁੜੀ ਦੇ ਵੱਲੋਂ ਵੀ ਸਾਫ਼ ਤੌਰ ਤੇ ਕਹਿ ਦਿੱਤਾ ਗਿਆ ਕਿ ਮੈਂ ਹੁਣ ਉਸ ਮੁੰਡੇ ਦੇ ਨਾਲ ਕਦੇ ਵਿਆਹ ਨਹੀਂ ਕਰਾਉਣਾ ਜਿਸਨੇ ਮੇਰੇ ਨਾਲ ਇੱਦਾਂ ਕੀਤਾ, ਮੈਨੂੰ ਵਿਆਹਣ ਦੇ ਲਈ ਆਇਆ ਹੀ ਨਹੀਂ, ਮੇਰੀ ਬੇਇੱਜ਼ਤੀ ਕਰਾਈ, ਹੁਣ ਮੈਂ ਉਸ ਮੁੰਡੇ ਦੇ ਨਾਲ ਵਿਆਹ ਨਹੀਂ ਕਰਾਉਣਾ, ਉਸ ਦੇ ਖਿਲਾਫ ਬਣਦੀ ਕਾਰਵਾਈ ਜ਼ਰੂਰ ਕੀਤੀ ਜਾਵੇ।
ਬਰਾਤ ਲੈ ਕੇ ਪਤਾ ਨਹੀਂ ਉਹ ਕਿਉਂ ਨਹੀਂ ਆਏ।
ਕੋਈ ਪੁੱਛਿਆ ਘਰ ਦੇ ਫੋਨ ਆਇਆ?
ਘਰਦਿਆਂ ਨੇ ਫੋਨ ਲਾਇਆ, ਉਹ ਕਹਿੰਦੇ ਅਸੀਂ ਬੇਦਖਲ ਕੀਤਾ, ਅਸੀਂ ਨਹੀਂ ਗਾ ਆਉਣਾ, ਤੇ ਮੁੰਡਾ ਆਂਦਾ ਸੀ ਮੈਂ ਇਕੱਲਾ ਆਉਣਾ। ਸਾਨੂੰ ਸਰ ਜੀ ਪਤਾ ਨਹੀਂ ਗਾ, ਇਹ ਮਤਲਬ ਵੀ ਬੁਟੀਕ ਤੇ ਜਾਂਦੀ ਰਹੀ, ਬੁਟੀਕ ਤੋਂ ਉੱਥੋਂ ਜਾਂਦੇ ਰਹੇ ਅੱਗੇ, ਤੇ ਸਾਨੂੰ ਨਹੀਂ ਪਤਾ। ਸਾਨੂੰ ਤੇ ਇਹੋ ਆਂਦੀ ਹੁੰਦੀ ਮੇਰੀ ਕਿਸੇ ਨਾਲ ਵੀ ਨਹੀਂ, ਮੈਂ ਸਹੀ ਸਲਾਮਤ ਆ ਮੰਮੀ, ਮੈਨੂੰ ਕੋਈ। ਅਸੀਂ ਇਹੋ ਕਹਿੰਦੇ ਹੁੰਦੇ ਜੇ ਮੰਮੀ ਪੁੱਤ ਤੇਰੀ ਕਿਸੇ ਨਾਲ ਗੱਲਬਾਤ ਆ ਸਾਨੂੰ ਦੱਸ ਦੇ, ਕੋਈ ਗੱਲ ਨਹੀਂ। ਜੇ ਤੂੰ ਆਖ ਦਿੰਦੀ ਮੈਂ ਵਿਆਹ ਨਹੀਂ ਕਰਾਉਣਾ, ਅਸੀਂ ਜਦੋਂ ਮੰਗਣੀ ਕਰਨੀ ਅਸੀਂ ਆਖਣਾ ਅਸੀਂ ਮੁੰਡਾ ਵੇਖਣ ਲੱਗੇ, ਇਹਨੇ ਕਹਿਣਾ ਮੇਰੀ ਮੰਗਣੀ ਨਾ ਕਰੋ ਵੀ ਕਿ ਮੰਮੀ ਮੈਂ ਨਹੀਂ ਗਾ ਕਰਾਉਣਾ, ਮੈਂ ਨਹੀਂ ਕਰ। ਅਸੀਂ ਆਖਿਆ ਕੋਈ ਚੱਕਰ ਕੀ, ਜੇ ਕੋਈ ਮੁੰਡੇ ਤੈਨੂੰ ਵੀ ਪਸੰਦ ਹੈ ਤੂੰ ਦੱਸ ਸਾਨੂੰ, ਅਸੀਂ ਉਹਦੇ ਨਾਲ ਕਰ ਲਾਂਗੇ। ਇਹ ਤਾਂ ਵੀ ਨਹੀਂ ਸਾਨੂੰ ਦੱਸਦੀ ਹੁੰਦੀ। ਤੇ ਇਹ ਮੁੰਡਾ ਜਿਹੜਾ ਨਾ ਇਹਨੇ ਨਾ ਉਹਦਾ ਫੋਨ ਭਰਾ ਕੋਲ ਹੀ, ਇਹ ਮੁੰਡਾ ਭਰਾ ਕੋਲ ਫੋਨ ਵੀ ਮਤਲਬ ਕਰਕੇ ਤੇ ਇਹਨੇ ਪਾਸਟਰ ਨੂੰ ਵਿਖਾਤਾ ਜੀ, ਆਜੀ ਭਾਜੀ ਪਤਾ ਨਹੀਂ ਕੀ ਗੱਲ ਆ, ਗੋਪੀ ਦਾ ਫੋਨ ਵਾਰ-ਵਾਰ ਕਿਉਂ ਆਉਂਦਾ, ਅੱਜ ਮੇਰੀ ਭੈਣ ਕੋਲ ਫੋਨ ਨਹੀਂ ਕਿਉਂ? ਉਹਨਾਂ ਨੇ ਮੁੜ ਕੇ ਫੋਨ ਦੇ ਵਿੱਚ ਵੇਖਿਆ ਤੇ ਉਹ ਕਹਿੰਦੇ ਵੀ ਇਹ ਕਿਉਂ ਕਰਦਾ। ਮੁੜ ਕੇ ਉਹਨੇ ਕੁੜੀ ਨੂੰ ਵੀ ਬੁਲਾਇਆ ਵੀ ਕਿਹੜੀ ਗੱਲੋਂ ਤੂੰ ਉਹਨੂੰ ਤੇ ਤੈਨੂੰ ਕਿਉਂ ਫੋਨ ਕਰਦਾ, ਤੂੰ ਉਹਨੂੰ ਕਿਉਂ ਕਰਦੀ? ਇਹ ਆਂਦੀ ਵੀ ਮੇਰੀ ਵੀ ਗੱਲਬਾਤ ਸੀਗੀ ਤੇ ਉਹ ਆਂਦਾ ਮੇਰੀ ਵੀ। ਕੱਪੜਾ ਲੀੜਾ ਬਣਾਇਆ, ਮੁੰਦਰੀਆਂ ਤੋਂ ਸਾਡੇ ਕੋਲ ਪੈਸੇ ਨਹੀਂ ਹੈਗੇ, ਪੈਰ ਤੇ ਪੈਸੇ ਕਢਾਏ, ਕੋਈ ਵਿਆਜੀ ਫੜੇ ਵੀ ਚਲੋ ਕੋਈ ਨਹੀਂ, ਜੇ ਉਹ ਕੋਰਟ ਮੈਰਿਜ ਤੇ ਨਾ ਵੀ ਮੁੰਡਾ ਮੰਨੂਗਾ ਅਸੀਂ ਆਪਣੇ ਕੋਲੋਂ ਕਰ ਦਾਂਗੇ, ਤੇ ਕੱਲ੍ਹ ਨੂੰ ਸਾਡੀ ਕੁੜੀ ਧੀ ਨੂੰ ਛੱਡੇ ਨਾ, ਧੋਖਾ ਨਾ ਦੇਵੇ।